ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੰਜਾਬ gk ਦੇ ਕੁਐਸਚਨ ਪੜ੍ਹਨ ਜਾ ਰਹੇ ਹਾਂ ਕਿ ਜਿਹੜੇ ਕਿ ਸਾਰੇ ਐਗਜ਼ਾਮਸ ਦੇ ਵਿੱਚ ਕੰਮ ਆਉਣ ਵਾਲੇ ਕੁਐਸਚਨ ਨੇਗੇ। ਪੰਜਾਬ ਦੀਆਂ ਭੌਤਿਕ ਵਿਸ਼ੇਸ਼ਤਾਵਾਂ ਅਤੇ ਇਸ ਦੇ ਪ੍ਰਭਾਵ ਕੀ ਨੇਗੇ। ਪੰਜਾਬ ਸ਼ਬਦ ਤੋਂ ਕੀ ਭਾਵ ਹੈ? ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ। ਪੰਜਾਬ ਦਾ ਨਾਂ ਪੰਜਾਬ ਕਿਉਂ ਪਿਆ? ਕਿਉਂਕਿ ਇਹ ਪੰਜ ਦਰਿਆ ਵਹਿੰਦੇ ਸਨ ਇੱਥੇ। ਪੰਜਾਬ ਦੀ ਕਿਸੇ ਇੱਕ ਨਦੀ ਦਾ ਨਾਂ ਦੱਸੋ। ਸਤਲੁਜ ਨਦੀ ਹੈ ਜੀ। ਹਾਂਜੀ, ਅੱਗੇ ਹੈ ਜੀ, ਰਿਗਵੈਦਿਕ ਕਾਲ ਵਿੱਚ ਪੰਜਾਬ ਦਾ ਨਾਂ ਕੀ ਸੀਗਾ? ਸਪਤ ਸਿੰਧੂ ਕਹਿੰਦੇ ਸਨ। ਸਪਤ ਸਿੰਧੂ ਤੋਂ ਕੀ ਭਾਵ ਹੈ? ਸੱਤ ਦਰਿਆ ਵਗਦੇ ਸਨ। ਅੱਗੇ ਕੁਐਸਚਨ ਹੈ ਜੀ, ਯੂਨਾਨੀਆਂ ਨੇ ਪੰਜਾਬ ਦਾ ਨਾਂ ਕੀ ਦਿੱਤਾ ਸੀ? ਪੈਟਾਪਟਾਮੀਆ। ਪੈਟਾਪਟਾਮੀਆ ਤਾਂ ਕਹਿੰਦੇ ਸਨ ਜੀ ਕਿਉਂਕਿ ਇੱਥੇ ਪੰਜ ਦਰਿਆ ਵਗਦੇ ਸਨ। ਮਹਾਕਾਵਾਂ ਅਤੇ ਪੁਰਾਣਾਂ ਵਿੱਚ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਪੰਚਨਦ ਕਹਿੰਦੇ ਸਨ। ਪੰਜਾਬ ਨੂੰ ਇੱਕ ਟੱਕ ਦੇਸ਼ ਕਿਉਂ ਕਹਿੰਦੇ ਸਨ? ਕਿਉਂਕਿ ਲੰਬੇ ਸਮੇਂ ਤੱਕ ਟੱਕ ਕਬੀਲੇ ਸ਼ਾਸਨ ਰਿਹਾ ਸੀਗਾ, ਕਿਉਂਕਿ ਇੱਕ ਲੰਬੇ ਸਮੇਂ ਤੱਕ ਟੱਕ ਕਬੀਲੇ ਨਾਂ ਦਾ ਸ਼ਾਸਨ ਰਿਹਾ ਸੀ ਇੱਥੇ। ਮੱਧਕਾਲ ਵਿੱਚ ਪੰਜਾਬ ਦਾ ਨਾਂ ਕੀ ਸੀਗਾ? ਲਾਹੌਰ ਸੂਬਾ ਕਹਿੰਦੇ ਸਨ। ਕਿਹੜੇ ਮੁਗਲ ਬਾਦਸ਼ਾਹ ਨੇ ਦੋ ਸੂਬਿਆਂ ਵਿੱਚ ਵੰਡਿਆ ਸੀਗਾ? ਅਕਬਰ ਨੇ ਵੰਡਿਆ ਸੀ ਜੀ, ਲਾਹੌਰ ਤੇ ਮੁਲਤਾਨ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਦਾ ਨਾਂ ਕੀ ਦਿੱਤਾ ਸੀਗਾ? ਲਾਹੌਰ ਰਾਜ। ਲਾਹੌਰ ਰਾਜ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਕਦੋਂ ਸ਼ਾਮਲ ਕੀਤਾ ਸੀ? ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਵਿੱਚ ਜੀ। ਉੱਨੀ ਸੌ ਸੰਤਾਲੀ ਈਸਵੀ ਵਿੱਚ ਪੰਜਾਬ ਭਾਗ ਪਾਕਿਸਤਾਨ ਨੂੰ ਦਿੱਤਾ। ਕਿਹੜਾ ਭਾਗ ਦਿੱਤਾ ਸੀ? ਉਹ ਪੱਛਮੀ ਭਾਗ ਦਿੱਤਾ ਸੀ ਜੀ। ਪੰਜਾਬ ਨੂੰ ਕਿਸ ਦੀ ਖੜਗ ਭੁਜਾ ਕਿਹਾ ਜਾਂਦਾ ਹੈ? ਭਾਰਤ ਦੀ ਖੜਗ ਭੁਜਾ ਕਹਿੰਦੇ ਹਨ ਜੀ, ਕਿਉਂਕਿ ਇੱਥੋਂ ਦੇ ਜਿਹੜੇ ਲੋਕ ਸੀ ਉਹ ਭਾਰਤ ਦੀ ਸੁਰੱਖਿਆ ਕਰਨ ਲਈ ਭੂਮਿਕਾ ਨਿਭਾਈ ਸੀ ਲੋਕਾਂ ਨੇ। ਦੁਆਬ ਸ਼ਬਦ ਤੋਂ ਕੀ ਭਾਵ ਹੈ? ਦੁਆਬ ਸ਼ਬਦ ਤੋਂ ਭਾਵ ਦੋ ਦਰਿਆਵਾਂ ਦੇ ਵਿਚਕਾਰਲਾ ਇਲਾਕਾ। ਹਾਂਜੀ, ਆਪਾਂ ਦੁਆਬ ਸ਼ਬਦ ਬਾਰੇ ਪੜ੍ਹਿਆ ਸੀਗਾ। ਪੰਜਾਬ ਵਿੱਚ ਕੁੱਲ ਕਿੰਨੇ ਦੁਆਬੇ ਹਨ? ਪੰਜ ਦੁਆਬੇ ਨੇ। ਬਿਸਤ ਜਲੰਧਰ ਦੁਆਬ ਜੀ, ਬਾਰੀ ਦੁਆਬ ਜੀ, ਰਚਨਾ ਦੁਆਬ ਜੀ, ਜੱਜ ਦੁਆਬ ਜੀ, ਸਿੰਧ ਸਾਗਰ ਦੁਆਬ ਜੀ। ਇਹ ਦੁਆਬੇ ਮੁਗਲ ਬਾਦਸ਼ਾਹ ਨੇ ਬਣਾਏ ਸਨ। ਬਿਸਤ ਜਲੰਧਰ ਦੁਆਬਾ ਵਾਲਾ ਕਿਹੜਾ ਇਲਾਕਾ ਗਾ? ਜਲੰਧਰ ਤੇ ਹੁਸ਼ਿਆਰਪੁਰ ਦੇ ਇਲਾਕੇ ਸ਼ਾਮਲ ਹਨ। ਬਿਆਸ ਤੇ ਸਤਲੁਜ ਦੇ ਇਲਾਕੇ ਹਨ ਜੀ ਇਹ। ਅੱਗੇ ਹੈਗਾ ਜੀ, ਬਾਰੀ ਦੁਆਬ ਕਿਹਨੂੰ ਕਹਿੰਦੇ ਹਨ? ਬਿਆਸ ਤੇ ਰਾਵੀ ਦਰਿਆਵਾਂ ਦੇ ਵਿਚਕਾਰਲਾ ਪ੍ਰਦੇਸ਼ ਨੂੰ ਬਾਰੀ ਦੁਆਬ ਕਹਿੰਦੇ ਹਨ। ਲਾਹੌਰ ਤੇ ਅੰਮ੍ਰਿਤਸਰ ਪ੍ਰਸਿੱਧ ਸ਼ਹਿਰ ਹਨ। ਇਸ ਦੁਆਬਾ ਨੂੰ ਮਾਝਾ ਵੀ ਕਹਿੰਦੇ ਹਨ। ਅਗਲਾ ਹੈ ਜੀ ਰਚਨਾ ਦੁਆਬ। ਰਾਵੀ ਤੇ ਚਨਾਬ ਦਰਿਆਵਾਂ ਦੇ ਵਿਚਕਾਰਲੇ ਪ੍ਰਦੇਸ਼ ਨੂੰ ਕਿਹਾ ਜਾਂਦਾ ਜੀ। ਗੁਜਰਾਂਵਾਲਾ ਅਤੇ ਸ਼ੇਖੂਪੁਰਾ ਦੇ ਇੱਥੋਂ ਦੇ ਪ੍ਰਸਿੱਧ ਸ਼ਹਿਰ ਹਨ। ਅਗਲਾ ਹੈ ਜੀ ਚੱਜ ਚਨਾਬ। ਚਨਾਬ ਅਤੇ ਜਿਹਲਮ ਦੇ ਵਿਚਕਾਰਲੇ ਪ੍ਰਦੇਸ਼ ਨੂੰ ਕਹਿੰਦੇ ਹਨ। ਗੁਜਰਾਤ ਇਸ ਦਾ ਪ੍ਰਸਿੱਧ ਸ਼ਹਿਰ ਹੈ। ਸਿੰਧ ਸਾਗਰ ਦੁਆਬ ਸਿੰਧ ਅਤੇ ਜਿਹਲਮ ਦਰਿਆਵਾਂ ਦੇ ਵਿਚਕਾਰਲੇ ਪ੍ਰਦੇਸ਼ ਨੂੰ ਕਹਿੰਦੇ ਹਨ। ਰਾਵਲਪਿੰਡੀ ਇਸ ਦੁਆਬੇ ਦਾ ਪ੍ਰਸਿੱਧ ਸ਼ਹਿਰ ਹੈ। ਹਾਂਜੀ, ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਗੇ ਹਾਜ਼ਰ ਹੋਵਾਂਗੇ ਹੋਰ ਕੀਮਤੀ ਵੀਡੀਓ ਲੈ ਕੇ ਜੀ।